ਤੁਹਾਡੇ ਸਾਹਮਣੇ ਹੀ ਹੈ ਔਰ ਬੜਾ ਵਧੀਆ ਜਿਹੜਾ ਇਕੱਠ ਹੈ ਔਰ ਲੰਬੇ ਸਮੇਂ ਤੋਂ ਜਿਹੜੀ ਲੋਕਾਂ ਦਾ ਹੋਣਾ ਬੀਬੀਆਂ ਭੈਣਾਂ ਦਾ ਨੌਜੋਨਾਂ ਦਾ ਸਾਰੇ ਵੀਰਾਂ ਦਾ ਇੱਥੇ ਹੋਣਾ ਉਹਦੇ ਤੋਂ ਸਪਸ਼ਟ ਹੈ ਕਿ ਲੋਕਾਂ ਦਾ ਹੰਗਾਰਾ ਕਿਸ ਤਰਫ ਹੈ ਔਰ ਲੋਕ ਕੀ ਚਾਹੁੰਦੇ ਨੇ ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਇਲਾਕਾ ਗੜ ਰਿਹਾ ਹੈ ਹਾਂ ਜੀ ਤੋਂ ਸਰਦਾਰ ਆਤਮਾ ਸਿੰਘ ਜੀ ਬੀਬੀ ਅਪੰਦਰਜੀਤ ਕੌਰ ਜੀ ਵੇਟ ਲੰਬਾ ਸਮਾਂ ਇਥੋਂ ਉਹਨਾਂ ਨੂੰ ਮਾਣ ਮਿਲਦਾ ਰਿਹਾ ਹੈ ਇਸ ਕਰਕੇ ਭਾਈ ਇਹ ਇੱਥੇ ਕਹਿਣਕ ਹੋਣ ਦੀਆਂ ਗੱਲਾਂ ਨਹੀਂ ਕਿਉਂਕਿ ਜਿਹੜਾ ਆ ਕਿ ਅੱਜ ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ ਬੁਲੰਦ ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇ ਕਰ ਜਾਣਾ ਚਾਹੀਦਾ ਹੈ ਹਾਂਜੀ ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ ਮੇਰੇ ਸੁਭਾਅ ਬਾਰੇ ਹਾਂਜੀ ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹਾਂ ਔਰ ਇਸ ਤਰ੍ਹਾਂ ਵਿਚਰਦਾ ਹਾਂ ਕਿਸ ਤਰ੍ਹਾਂ ਲੋਕਾਂ ਨਾਲ ਸਾਝ ਰੱਖਦਾ ਹਾਂ ਤੇ ਕਿਸੇ ਨੂੰ ਉਹ ਲਾ ਨਹੀਂ ਇਸ ਕਰਕੇ ਮੈਂ ਤੇ ਵੋਟ ਹੀ ਇਸ ਆਧਾਰ ਤੇ ਮੰਗਦਾ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਜੇ ਮੇਰੀ ਕਾਰਗੁਜ਼ਾਰੀ ਚੰਗੀ ਏ ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੜੇ ਕਿਹਾ ਹਾਂ ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ ਜੇ ਅੱਜ ਵੀ ਉਹਦੇ ਚ ਕੋਈ ਕਸਰ ਹੈ ਜੇ ਪੰਥ ਦੀ ਗੱਲ ਹੋਵੇ ਚਾ ਪੰਜਾਬ ਦੀ ਗੱਲ ਹੋਵੇ ਚਾ ਕਿਸੇ ਵੀ ਵਰਗ ਦੀ ਗੱਲ ਹੋਵੇ ਹਾਂ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜੜੀ ਉਹ ਮਜ਼ਬੂਤ ਰਹਿਣੀ ਚਾਹੀਦੀ ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ ਅਸੀਂ ਬੜੇ ਪਿੱਛੇ ਪੈ ਗਏ ਐ ਪਹਿਲਾਂ ਹੀ ਹੋਰ ਤਰ੍ਹਾਂ ਦਾ ਵਾਤਾਵਰਨ ਬੜ ਬੜ ਕੇ ਜੋਖਿਸ਼ ਇੱਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ ਅਸੀਂ ਚਾਹੁੰਨੇ ਕਿ ਇੱਥੇ ਸ਼ਾਂਤੀ ਰਹੇ ਭਾਈਚਾਰਕ ਸਾਂਝ ਜਿਹੜੇ ਸਮੱਚੇ ਰੂਪ ਚ ਪੰਜਾਬੀ ਜਿਹੜੇ ਨੇ ਇੱਕ ਮੁੱਠੂ ਕੇ ਖੁਸ਼ੀ ਦੇ ਨਾਲ ਆਪਦੀਆਂ ਜ਼ਿੰਦਗੀਆਂ ਬਤੀਤ ਕਰਨ ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ ਤੇ ਤਰੱਕੀ ਤਾਂ ਹੀ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊ ਇਹ ਇੱਥੇ ਸ਼ਾਂਤੀ ਹੋ ਬਟੋਲ ਜੀ ਹਲਕਾ ਬੜੂ ਸਾਹਿਬ ਇੱਕ ਕੰਟੈਕਟ ਪੁਆਇੰਟ ਹੈ ਹੋਰ ਤੁਸੀਂ ਆਪਣੇ ਚੌਂਕਾਂ ਤੋਂ ਪੁੱਛ ਰਹੇ ਆ ਕੀ ਲੱਗਦਾ ਜੀ ਕਿਹੜੇ ਤੁਹਾਡੇ ਕੋਲ ਜਿਹੇ ਮੁੱਦੇ ਨੇ ਜਿਹੜੇ ਉਸਦੇ ਲੋਕਾਂ ਦੇ ਬਹੁਤ ਦੇਖੋ ਮੈਂ ਇੱਥੇ ਸਪੀਚ ਪਿੰਡਿਆਂ ਵਿੱਚ ਗੱਲ ਕੀਤੀ ਸੀ ਕਿ ਮੁੱਦਿਆਂ ਦੀ ਗੱਲ ਕਰੀਏ ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ ਬڑے ਮਸਲੇ ਆ ਜੋ ਗਿਣ ਲਗਾਓ ਤੇ ਬਹੁਤ ਲੰਬੀ ਲਿਸਟ ਹੈ ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਆ ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਆ ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਕਿਸੇ ਨੂੰ ਕਿਸੇ ਨੂੰ ਉਹਨਾਂ ਦਾ ਵਾਰਸ ਬੰਨਣਾ ਉਹਨਾਂ ਲਈ ਲੜਾਈ ਲੜਨੀ ਪਊ ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਉਹਦੇ ਤੋਂ ਉਹਨਾਂ ਨੂੰ ਸੁਰੱਖਿਰੂ ਕਰਾਉਣਾ ਪਊ ਉਹਦੇ ਵਾਸਤੇ ਲੜਾਈ ਲੜਨੀ ਪਊ ਔਰ ਸਭ ਤੋਂ ਪਹਿਲਾ ਮੁੱਦਾ ਹੀ ਹੈ ਕਿ ਜਿਹੜੇ 30 34 33 ਸਾਲਾਂ ਤੋਂ ਜੇਲਾ ਚ ਬੈਠੇ ਨੇ ਜਿਹੜੇ 29 29 ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤੇ ਨੇ ਉਹਨਾਂ ਦਾ ਘਰ ਹੋਣਾ ਬਹੁਤ ਜ਼ਰੂਰੀ ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ ਕਿ ਕਿਸਾਨੀ ਦੇ ਐ ਮਜ਼ਦੂਰਾਂ ਦੇ ਵਪਾਰੀਆਂ ਦੇ ਉਹ ਤਾਂ ਹੈਗੇ ਹੈਗੇ ਜਦ ਜਿਹੜੇ ਡਿਵੈਲਪਮੈਂਟ ਦੇ ਨਾਲ ਆ ਰਿਹਾ ਉਹ ਵੀ ਹੈਗੇ ਹੈ ਨਰੇਗਾ ਜਿਹੜੀ ਹੈ ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ ਹਾਂਜੀ ਚਾਹ ਰਾਸ਼ਨ ਦੀ ਗੱਲ ਹੈ ਸਕੀਮ ਹੈ ਉਹ ਕਿਉਂਕਿ ਉਹਦਾ ਮੁਲਾਂਕਣ ਕਰਨਾ ਉਦੀ ਜਿਹੜੀ ਸਰਵੇਲੈਂਸ ਕਰਨੀ ਜਿਹੜੀ ਹੈ ਉਹ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ ਉੱਥੇ ਕਿਸੇ ਨੂੰ ਕਤਾਈ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਧ ਤੋਂ ਵੱਧ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੇ ਤੱਕ ਪਹੁੰਚੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲਣਾ ਚਾਹੀਦਾ ਹੈ ਕਿ ਜਿੱਦੇ ਨਾਲ ਸਾਰੇ ਭਾਈਚਾਰੇ ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ ਉਹ ਹੈਗਾ ਆ ਜਿਹੜਾ ਵਾਗਾ ਬਾੜਾ ਜਿੱਥੋਂ ਪਾਕਿਸਤਾਨ ਮੱਧ ਏਸ਼ੀਆ ਅਰਬ ਕੰਟਰੀਜ਼ afghanistan ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਇੰਜੀਨੀਅਰ ਵਸਤਾਂ ਨੇ ਇਥੋਂ ਜਿਹੜੇ ਪੈਦਾ ਹੁੰਦੀਆਂ ਨੇ ਉਹ ਉੱਥੇ ਪਹੁੰਚ ਸਕਣ ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ ਵਧੀਆ ਰੇਟ ਮਿਲ ਸਕਣ ਤੇ ਉਹ ਜਿਹੜਾ ਇੰਟੀਗਰੇਟਰ ਚੈੱਕ ਪੋਸਟ ਹੈ ਬਾਗਾ ਦੀ ਟਾਰੀ ਬਾਰਡਰ ਦੀ ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ ਬੜਾ ਵੱਡਾ ਧੋਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਝ ਚੱਕ ਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਕੇ ਹੈ ਔਰ ਜੇ ਲਾਹੌਰ ਵੀ ਕੋਈ ਚੀਜ਼ ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਤੀ ਜਾਂਦੀ ਹੈ ਤੇ ਕਰਾਚੀ ਤੋਂ ਪਹੁੰਚੇ ਲਾਹੌਰ ਤੱਕ ਐਡਾ ਵੱਡਾ ਤੁਸੀਂ ਦੇਖੋਗੇ 5-7 ਕਿਲੋਮੀਟਰ ਤੇ ਅਟਾਰੀ ਬਾਰਡਰ ਤੋਂ ਲਾਹੌਰ ਹੋਵੇ ਹਾਂਜੀ ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਆ ਬਾਇਆ ਸਮੁੰਦਰ ਜਿਹੜਾ ਹੈ ਉਹ ਚੀਜ਼ ਪਹੁੰਚੇ ਤੇ ਆਪਣੇ ਆਪ ਜੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਤੱਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ 'ਚ ਨਜ਼ਰ ਆਉਂਦੀ ਰੋਧਾ ਕੋ ਹਲਕਾ ਹੜੂ ਦਾ ਇੱਕ ਹੋੜ ਸਮੇਂ ਪਈ ਜਾ ਰਹੀ ਹੈ ਔਰ ਇਸ ਨੂੰ ਲੈ ਕੇ ਜੇਕਰ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝੇ ਬੀਤਸਾ ਸਿੰਘ ਬਟਵਾ ਚੁਣੌਤੀ ਅਮ੍ਰਿਤਪਾਲ ਦੇ ਮੁੰਡੇ ਬਾਰੇ ਜਿਹੜੇ ਸਭ ਤੋਂ ਨੌਜਵਾਨ ਜਿਹੜੇ ਨੇ ਉਹ ਚਾਹਤ ਨਜ਼ਰ ਆ ਰਹੇ ਨੇ ਬੀਤਸਾ ਹੜੂ ਆ ਕਿਵੇਂ ਦੇਖੇ ਮੈਂ ਪੰਥਕ ਨਹੀਂ ਮੈਂ ਤਾਂ ਸਿੱਧਾ ਹਾਂਜੀ ਮੇਰੇ ਜਾਰੀ ਕਰਕੇ ਉਹਨਾਂ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਤੁਹਾਡੀ ਆਊਗਾ ਮੀਡੀਆ ਵੀ ਤੁਹਾਡਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ ਸਰਟੀਫਿਕੇਟ ਲੈ ਕੇ ਆ ਜੇ ਮੇਰੀਆਂ ਨੂੰ ਆਰਐਸਐਸ ਨਾਲ ਆਜੇ ਤੇ ਮੇਰੀਆਂ ਨੂੰ ਕਾਂਗਰਸੀ ਆ ਜਿਹੜਾ ਮਰਜ਼ੀ ਆਜੇ ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੋ ਤਾ ਮੈਂ ਨਿਕ ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਬੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹੀ ਜਾਂਦਾ ਸੀ ਇਲیکشن ਲੜਨੀ ਦੀ ਅਖੀਰ ਤੱਕ ਕਹੀ ਜਾਂਦੇ ਆ ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹੈ ਕਿ ਆ ਜਾ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀ ਗੱਲਾਂ ਕਰਦੇ ਮੈਂ ਤਾਂ ਉਸ ਤੋਂ ਪਹਿਲ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਐਲਾਨਣ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਆ ਪਰਿਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਜੱਕ ਦਾਮੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰਤਾ ਲਾਣ ਦਿੰਦੇ ਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਇਹ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅਵਰਤਪਾਲ ਸਿੰਘ ਇਲੈਕਸ਼ਨ ਲੜਨੀ ਹੈ ਕਿ ਲੜਨ ਲੜਨ ਦੇ ਨਾਂ ਲੜਨਾ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਮਾਣਗੀ ਦਿਖਾ ਦੇਣ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਘਰ ਦੇ ਤੇ ਚਾਰਜੀ ਹੋਰ ਰਲ ਕੇ ਉਥੇ ਪੰਥਕ ਉਮੀਦਵਾਰ ਜੀ ਸਾਝਾ ਉਮੀਦਵਾਰ ਜੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰ-ਵਾਰ ਸ਼ਰਾਬੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹਾਂਜੀ ਇਸ ਕਰਕੇ ਸੇ ਖੇਡਾਂ ਤੋਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਾ ਗੱਲ ਕਰਦਾ ਉਹ ਆਜੇ ਜਿਹੜਾ ਮਰਜ਼ੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਕਿਸੇ ਨੂੰ ਵੀ ਲਿਆਵੋ ਕੱਲਾ ਬਿਰਸਾ ਸਿੰਘ ਬਲਟੋਹਾ ਤੇ ਕੱਲਾ ਉਹ ਆਜੇ ਇੱਕ ਟੀਵੀ ਚੈਨਲ ਹੋਵੇ ਇੱਕ ਕਮਰਾ ਹੋਵੇ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਟਕ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜਾਊਗਾ ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹਾਂ ਮੈਂ ਮੈਦਾਨ ਛੱਡ ਦੋ ਨਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਛ ਹੈ ਸਾਰਾ ਕੁਛ ਹੈ ਉਦੋਂ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਿਰ ਕਿਉਂ ਨਹੀਂ ਆਉਂਦੇ ਸਾਹਮਣੇ ਤੋਂ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ। ਕਿਹੜਾ ਕਾਨੂੰਨ ਹੈ ਜੀ? ਕੋਈ ਹੈੜਾ ਕਾਨੂੰਨ। ਕੋਈ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ। ਤੇ ਉਹਨੇ ਵੈਸੇ ਹੀ ਦੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ। ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ। ਜਾਂ ਉਮਰ ਘੱਟ ਥੋੜੀ ਹੋਈ ਆ। ਮੈਂ ਸੱਚੇ ਪਾਛਾ ਮੈਂ ਮੱਧ ਬਿਰੀਗਰ ਨੂੰ ਇਹ ਕੋਈ ਪੁੱਠਾ ਨਾ ਲਵੇ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਦੀ ਭੈਣ ਖੜੀ ਕੀਤੀ ਸੀ ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀ ਜਿਹੜੇ ਆਪਣੇ ਆਪ ਨੂੰ ਪੰਥਰ ਕਹਿੰਦੇ ਆ ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤੱਕ ਥੇ ਘੜਦਾ ਉਹਦਾ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜੇ ਜਾਂਦਾ ਆ ਤੇ ਉਹ ਰਿਹਾ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਮੈਂ ਇਹੀ ਕਹਾਂਗੇ ਇਹਨੂੰ ਬਣਾ ਕੇ ਭੇਜ ਦਿਓ ਥੋੜਾ ਜਿਹਾ ਸਾ ਤੁਸੀਂ ਸਟੇਜ ਦੇ ਦੌਰਾਨ ਕਹਿ ਕੇ ਤੁਸੀਂ ਅੰਮ੍ਰਿਤਸਰ ਦੇ ਘਰ ਜਿਹੜੇ ਉਹਨਾਂ ਦੇ ਮਤਲਬ ਮੰਗਣਗੇ ਉਹਨਾਂ ਦੇ